ਮੈਂ ਆਪਣੇ ਵਿਆਹ ਨੂੰ ਲੈ ਕੇ ਬੜੇ ਸੁਪਨੇ ਸਜਾਏ ਸੀ। ਆਪਣੇ ਵਿਆਹ ਲਈ ਬਹੁਤ ਕੁੜੀਆਂ ਵੇਖੀਆਂ, ਪਰ ਕੋਈ ਪਸੰਦ ਹੀ ਨਹੀਂ ਆਉਂਦੀ ਸੀ। ਮੇਰੀ ਮਾਂ ਮੈਨੂੰ ਦੁਨੀਆ ਤੋਂ ਸਭ ਤੋਂ ਸੋਹਣਾ ਮੁੰਡਾ ਮੰਨਦੀ ਸੀ ਅਤੇ ਉਸ ਨੂੰ ਨੂੰਹ ਵੀ ਬਹੁਤ ਸੋਹਣੀ ਚਾਹੀਦੀ ਸੀ। ਪਤਾ ਨਹੀਂ ਕਿੰਨੀਆਂ ਹੀ ਕੁੜੀਆਂ ਨੂੰ ਰਿਜੈਕਟ ਕਰ ਦਿੱਤਾ, ਹੁਣ ਤੱਕ ਕੋਈ ਪਸੰਦ ਹੀ ਨਹੀਂ ਆਈ ਸੀ। ਮੈਂ ਕਿੰਨੀ ਵਾਰੀ ਆਪਣੀ ਮਾਂ ਨੂੰ ਸਮਝਾ ਦਿੱਤਾ ਸੀ ਕਿ ਮਾਂ, ਪਹਿਲਾਂ ਕੁੜੀਆਂ ਦੀ ਫੋਟੋ ਵੇਖ ਲਿਆ ਕਰ, ਜੇ ਪਸੰਦ ਆਵੇ ਫੇਰ ਹੀ ਘਰ ਜਾਣ ਦਾ ਫਾਇਦਾ। ਇਸ ਤਰ੍ਹਾਂ ਕੁੜੀ ਨੂੰ ਜਾ ਕੇ ਮਨ੍ਹਾ ਕਰਨਾ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਪਰ ਮੇਰੀ ਮਾਂ ਮੈਨੂੰ ਇਸ ਗੱਲ ਉੱਤੇ ਗੁੱਸੇ ਹੁੰਦੀ ਤੇ ਕਹਿ ਦਿੰਦੀ ਕਿ ਤੂੰ ਚੁੱਪ ਕਰ, ਮੈਂ ਆਪਣੀ ਪਸੰਦ ਦੀ ਕੁੜੀ ਆਪੇ ਲੱਭ ਲੈਣੀ। ਪਤਾ ਨਹੀਂ ਮਾਂ ਨੇ ਕਿੰਨੀਆਂ ਹੀ ਕੁੜੀਆਂ ਨੂੰ ਰਿਜੈਕਟ ਕਰ ਦਿੱਤਾ ਸੀ ਤੇ ਸਾਰੇ ਹੀ ਰਿਸ਼ਤੇਦਾਰਾਂ ਨੂੰ ਕਹਿ ਰੱਖਿਆ ਸੀ। ਫਿਰ ਇੱਕ ਕੁੜੀ ਉਸ ਨੇ ਵੇਖੀ ਤੇ ਆ ਕੇ ਕਹਿਣ ਲੱਗੀ ਕਿ ਕੁੜੀ ਬਹੁਤ ਸੋਹਣੀ ਹੈ, ਬਿਲਕੁਲ ਗੋਲ ਮਟੋਲ ਹੈ, ਮੈਨੂੰ ਤਾਂ ਬਹੁਤ ਪਸੰਦ ਆਈ। ਮੈਨੂੰ ਸੁੱਕੀਆਂ ਕੁੜੀਆਂ ਬਿਲਕੁਲ ਪਸੰਦ ਨਹੀਂ ਆਉਂਦੀਆਂ, ਥੋੜ੍ਹਾ ਰੰਗ ਪੱਕਾ ਹੈ, ਪਰ ਕੋਈ ਗੱਲ ਨਹੀਂ, ਤੇਰੇ ਨਾਲ ਉਸ ਦੀ ਜੋੜੀ ਬਹੁਤ ਸੋਹਣੀ ਲੱਗੂਗੀ। ਮੈਂ ਚੁੱਪ ਕਰਕੇ ਆਪਣੀ ਮਾਂ ਨੂੰ ਸੁਣ ਰਿਹਾ ਸੀ। ਮੈਂ ਆਪਣੇ ਘਰ ਵਿੱਚ ਸਭ ਤੋਂ ਛੋਟਾ ਸੀ। ਮੈਥੋਂ ਵੱਡਾ ਭਰਾ ਨੌਕਰੀ ਕਰਦਾ ਸੀ ਤੇ ਦੂਜੇ ਸ਼ਹਿਰ ਵਿੱਚ ਰਹਿੰਦਾ ਸੀ। ਮੈਂ ਹਾਲੇ ਘੱਟ ਹੀ ਕਮਾਉਂਦਾ ਸੀ। ਮਾਂ ਨੂੰ ਜਿਹੜੀ ਵੀ ਕੁੜੀ ਪਸੰਦ ਆਉਂਦੀ, ਜਦੋਂ ਉਸ ਦੇ ਘਰ ਦੇ ਮੈਨੂੰ ਵੇਖਣ ਆਉਂਦੇ ਤਾਂ ਮੇਰੀ ਘੱਟ ਤਨਖਾਹ ਦੇਖ ਕੇ ਮਨ੍ਹਾ ਕਰ ਜਾਂਦੇ। ਜਦੋਂ ਮੇਰੇ ਸੁਭਾਅ ਬਾਰੇ ਕਿਸੇ ਨੂੰ ਕੋਈ ਲੋੜ ਹੀ ਨਹੀਂ ਸੀ ਕਿ ਮੇਰਾ ਸੁਭਾਅ ਕਿੰਨਾ ਵਧੀਆ ਸੀ, ਮੈਂ ਕਿੰਨਾ ਹੱਸਮੁੱਖ ਹਾਂ। ਮੇਰੀ ਮਾਂ ਨੂੰ ਜਿਹੜੀ ਕੁੜੀ ਪਸੰਦ ਆਈ, ਉਹ ਇੱਕ ਬੈਂਕ ਵਿੱਚ ਨੌਕਰੀ ਕਰਦੀ ਸੀ। ਉਸ ਦੀ ਸੈਲਰੀ ਵੀ ਚੰਗੀ ਸੀ ਤੇ ਵੇਖਣ ਨੂੰ ਬਹੁਤ ਹੀ ਸੋਹਣੀ ਲੱਗਦੀ ਸੀ। ਮੇਰੀ ਮਾਂ ਤਾਂ ਉਸ ਦੇ ਗੁਣ ਗਾਈ ਜਾ ਰਹੀ ਸੀ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਨੂੰ ਤੁਹਾਡੀਆਂ ਸਭ ਗੱਲਾਂ ਮਨਜ਼ੂਰ ਨੇ, ਬਸ ਤੁਹਾਨੂੰ ਇੱਕ ਗੱਲ ਪਤਾ ਹੈ ਕਿ ਮੈਨੂੰ ਮੋਟੀ ਕੁੜੀ ਬਿਲਕੁਲ ਪਸੰਦ ਨਹੀਂ, ਉਹ ਕੁੜੀ ਮੋਟੀ ਨਹੀਂ ਹੋਣੀ ਚਾਹੀਦੀ। ਮੇਰੀ ਮਾਂ ਨੇ ਮੈਨੂੰ ਗੁੱਸੇ ਵਿੱਚ ਕਿਹਾ ਕਿ ਐਨੀ ਵੀ ਮੋਟੀ ਨਹੀਂ, ਚੰਗੇ ਘਰ ਦੀ ਕੁੜੀ ਹੈ, ਖਾਂਦਾ ਪੀਂਦਾ ਪਰਿਵਾਰ ਹੈ, ਥੋੜ੍ਹੀ ਜਿਹੀ ਗੋਲ ਮਟੋਲ ਹੈ। ਮੈਂ ਮਾਂ ਦੀ ਗੱਲ ਸੁਣ ਕੇ ਆਪਣੀ ਭਾਬੀ ਵੱਲ ਵੇਖਿਆ ਅਤੇ ਆਪਣੀ ਭਾਬੀ ਤੋਂ ਉਸ ਦੇ ਬਾਰੇ ਪੁੱਛਣ ਲੱਗਾ, ਕਿਉਂਕਿ ਮੇਰੀ ਭਾਬੀ ਵੀ ਮੇਰੀ ਮਾਂ ਦੇ ਨਾਲ ਹੀ ਗਈ ਸੀ। ਮੇਰੀ ਮਾਂ ਨੇ ਪਤਾ ਨਹੀਂ ਮੇਰੀ ਭਰਜਾਈ ਨੂੰ ਕੀ ਇਸ਼ਾਰਾ ਕੀਤਾ, ਉਹ ਵੀ ਚੁੱਪ ਕਰ ਗਈ ਸੀ। ਮਾਂ ਦੇ ਨਾਲ ਲੱਗ ਕੇ ਉਹ ਵੀ ਉਸ ਕੁੜੀ ਦੀਆਂ ਤਾਰੀਫਾਂ ਕਰ ਰਹੀ ਸੀ। ਉਸ ਨੇ ਦੱਸਿਆ ਕਿ ਉਸ ਕੁੜੀ ਨੇ ਬਹੁਤ ਹੀ ਸਵਾਦ ਖਾਣਾ ਬਣਾਇਆ ਸੀ, ਕੁੜੀ ਵੇਖਣ ਵਿੱਚ ਬਹੁਤ ਸੋਹਣੀ ਹੈ, ਚੰਗੇ ਪੈਸੇ ਕਮਾਉਂਦੀ ਹੈ। ਪਰ ਮੈਂ ਹੈਰਾਨ ਸੀ, ਉਹ ਮੇਰੀ ਗੱਲ ਦਾ ਜਵਾਬ ਨਹੀਂ ਦੇ ਰਹੀ ਸੀ। ਇੱਦਾਂ ਹੀ ਰਿਸ਼ਤਾ ਪੱਕਾ ਹੋ ਗਿਆ। ਰਿਸ਼ਤਾ ਪੱਕਾ ਹੋਣ ਤੋਂ ਬਾਅਦ ਮੇਰੀ ਪਹਿਲੀ ਇੱਛਾ ਸੀ ਕਿ ਮੈਂ ਕੁੜੀ ਨੂੰ ਵੇਖਣਾ ਚਾਹੁੰਦਾ ਹਾਂ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਂ ਕੁੜੀ ਨੂੰ ਵੇਖਣਾ ਹੈ, ਤਾਂ ਮੇਰੀ ਮਾਂ ਕਹਿਣ ਲੱਗੀ ਕਿ ਉਹਨਾਂ ਦੇ ਘਰ ਵਿੱਚ ਰਿਵਾਜ਼ ਨਹੀਂ ਕਿ ਮੁੰਡਾ ਕੁੜੀ ਵਿਆਹ ਤੋਂ ਪਹਿਲਾਂ ਆਪਸ ਵਿੱਚ ਮਿਲਣ। ਮੇਰੀ ਮਾਂ ਨੇ ਮੈਨੂੰ ਮਨ੍ਹਾ ਕਰ ਦਿੱਤਾ। ਮੈਂ ਮਾਂ ਨੂੰ ਕਿਹਾ ਕਿ ਮੈਨੂੰ ਫੋਟੋ ਹੀ ਵਿਖਾ ਦਿਓ। ਇਸ ਗੱਲ ਉੱਤੇ ਵੀ ਮੇਰੀ ਮਾਂ ਨੇ ਮੈਨੂੰ ਬਹੁਤ ਗੱਲਾਂ ਸੁਣਾਈਆਂ ਤੇ ਕਹਿਣ ਲੱਗੀ, ਕੁੜੀ ਦੇ ਘਰ ਦੇ ਪੁਰਾਣੇ ਖਿਆਲਾਂ ਦੇ ਨੇ, ਉਸ ਦੇ ਪਿਓ ਤੇ ਭਰਾ ਨੇ ਇਹ ਗੱਲ ਬਿਲਕੁਲ ਨਹੀਂ ਮੰਨਣੀ ਕਿ ਵਿਆਹ ਤੋਂ ਪਹਿਲਾਂ ਤੂੰ ਉਸ ਦੀ ਫੋਟੋ ਵੇਖੇਂ। ਮਾਂ ਮੈਨੂੰ ਹਰ ਗੱਲ ਲਈ ਮਨ੍ਹਾ ਕਰ ਰਹੀ ਸੀ। ਮੈਂ ਮਾਂ ਨੂੰ ਕਿਹਾ ਕਿ ਮਾਂ, ਅੱਜ ਦੇ ਸਮੇਂ ਵਿੱਚ ਇੱਦਾਂ ਦੀ ਗੱਲ ਕੌਣ ਕਰਦਾ ਜਿੱਦਾਂ ਦੀ ਤੁਸੀਂ ਕਰ ਰਹੇ ਹੋ। ਮਾਂ ਨੇ ਕਿਹਾ, ਤੂੰ ਕੁੜੀ ਤੋਂ ਕੀ ਕਰਨਾ, ਕੀ ਤੈਨੂੰ ਆਪਣੀ ਮਾਂ ਤੇ ਭਾਬੀ 'ਤੇ ਭਰੋਸਾ ਨਹੀਂ? ਮੇਰੀ ਜਿੱਦ ਨੂੰ ਦੇਖਦੇ ਹੋਏ ਮੇਰੀ ਭਾਬੀ ਨੇ ਕਿਹਾ ਕਿ ਇਸ ਨੂੰ ਫੋਟੋ ਵੇਖਣੀ ਹੈ ਤਾਂ ਮੈਂ ਉਸ ਤੋਂ ਮੰਗਵਾ ਲਵਾਂਗੀ। ਮੈਂ ਉਸ ਨੂੰ ਫੋਨ ਕਰ ਦੇਵਾਂਗੀ ਤੇ ਆਪਣੇ ਵਟਸਐਪ ਉੱਤੇ ਉਸ ਦੀ ਫੋਟੋ ਮੰਗਾ ਕੇ ਇਸ ਨੂੰ ਵਿਖਾ ਦੇਵਾਂਗੀ। ਮੇਰੀ ਭਰਜਾਈ ਨੇ ਉਸ ਦੀ ਫੋਟੋ ਆਪਣੇ ਵਟਸਐਪ 'ਤੇ ਮੰਗਵਾਈ ਅਤੇ ਉਹ ਮੈਨੂੰ ਵਿਖਾਈ। ਕੁੜੀ ਵੇਖਣ ਵਿੱਚ ਸੋਹਣੀ ਸੀ, ਬਿਲਕੁਲ ਪਤਲੀ ਜਿਹੀ, ਬਸ ਥੋੜ੍ਹਾ ਚਿਹਰਾ ਗੋਲ ਮਟੋਲ ਜਿਹਾ ਸੀ। ਮੈਂ ਉਸ ਨੂੰ ਕਿਹਾ ਕਿ ਇਹ ਤਾਂ ਦੇਖਣ ਵਿੱਚ ਠੀਕ ਲੱਗ ਰਹੀ ਹੈ। ਮੈਂ ਤਾਂ ਵੈਸੇ ਹੀ ਡਰ ਗਿਆ ਸੀ। ਉਸ ਦੀ ਫੋਟੋ ਵੇਖ ਕੇ ਮੈਂ ਬੜੇ ਹੀ ਔਖੇ ਤਿੰਨ ਮਹੀਨੇ ਕੱਟੇ। ਮੈਂ ਤਾਂ ਉਸ ਦਾ ਦੀਵਾਨਾ ਹੋ ਗਿਆ ਸੀ ਤੇ ਹੁਣ ਮੈਥੋਂ ਦੂਰੀ ਵੀ ਬਰਦਾਸ਼ਤ ਨਹੀਂ ਹੋ ਰਹੀ ਸੀ। ਮੇਰੇ ਵਿਆਹ ਦਾ ਦਿਨ ਆ ਗਿਆ ਸੀ ਤੇ ਮੇਰੇ ਸਹੁਰਿਆਂ ਨੇ ਵਧੀਆ ਥਾਂ ਬੁੱਕ ਕੀਤੀ। ਮੇਰੀ ਮਾਂ ਕਹਿ ਰਹੀ ਸੀ, ਦਹੇਜ ਵੀ ਵਧੀਆ ਦੇ ਰਹੇ ਨੇ, ਕੁੜੀ ਕਮਾਉਂਦੀ ਹੈ, ਜਦੋਂ ਇਸ ਦੀ ਘਰਵਾਲੀ ਆਊਗੀ ਤਾਂ ਇਹਨਾਂ ਦਾ ਗੁਜ਼ਾਰਾ ਵਧੀਆ ਹੋ ਜਾਊਗਾ। ਮੈਂ ਖੁਸ਼ ਸੀ ਕਿਉਂਕਿ ਮੈਨੂੰ ਮੇਰੀ ਪਸੰਦ ਦੀ ਸੋਹਣੀ ਕੁੜੀ ਮਿਲ ਗਈ ਸੀ ਤੇ ਉੱਤੋਂ ਨੌਕਰੀ ਵੀ ਕਰਦੀ ਸੀ। ਮੈਨੂੰ ਲੱਗ ਰਿਹਾ ਸੀ ਜਿੱਦਾਂ ਮੇਰੀ ਤਾਂ ਲਾਟਰੀ ਨਿਕਲ ਗਈ। ਇੱਦਾਂ ਹੀ ਵਿਆਹ ਦਾ ਦਿਨ ਆਇਆ ਅਤੇ ਜਦੋਂ ਸਾਡੀ ਬਰਾਤ ਪਹੁੰਚੀ, ਮੈਂ ਤਾਂ ਖੁਸ਼ੀ ਦੇ ਮਾਰੇ ਪਾਗਲ ਹੋ ਰਿਹਾ ਸੀ ਕਿ ਅੱਜ ਮੈਂ ਉਸ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਵੇਖਾਂਗਾ। ਅਤੇ ਫੇਰ ਕੁਝ ਚਿਰ ਬਾਅਦ ਉਹ ਆਪਣੀ ਸਹੇਲੀਆਂ ਦੇ ਨਾਲ ਜੈਮਾਲਾ ਲਈ ਮੇਰੇ ਵੱਲ ਆ ਰਹੀ ਸੀ। ਪਰ ਜੋ ਮੈਂ ਉਸ ਨੂੰ ਵੇਖਿਆ, ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ। ਉਹ ਕੁੜੀ ਕਿਸੇ ਪਾਸੋਂ ਨਹੀਂ ਲੱਗ ਰਹੀ ਸੀ। ਉਸ ਦਾ ਐਡਾ ਭਾਰਾ ਸਰੀਰ, ਮੈਨੂੰ ਤਾਂ ਸਾਹ ਲੈਣਾ ਹੀ ਭੁੱਲ ਗਿਆ ਸੀ। ਜਿੰਨੀ ਮੋਟੀ ਕੁੜੀ ਸੀ, ਮੇਰੀ ਤਾਂ ਅੱਧੀ ਜਾਨ ਉੱਥੇ ਹੀ ਨਿਕਲ ਗਈ ਤੇ ਮੈਂ ਆਪਣੀ ਮਾਂ ਤੇ ਭਾਬੀ ਵੱਲ ਵੇਖਿਆ, ਉਹ ਦੋਨੋਂ ਹੱਸ-ਹੱਸ ਕੇ ਉਸ ਦੀਆਂ ਤਾਰੀਫਾਂ ਕਰ ਰਹੀਆਂ ਸੀ, ਪਰ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਤੇ ਮੇਰੇ ਬਰਦਾਸ਼ਤ ਤੋਂ ਬਾਹਰ ਹੋ ਰਿਹਾ ਸੀ। ਮੈਨੂੰ ਉੱਥੇ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਮੈਂ ਬਹੁਤ ਹੀ ਗੁੱਸੇ ਵਿੱਚ ਸੀ ਤੇ ਮੈਂ ਕਿਹਾ ਕਿ ਇਹ ਕਾਲੀ ਤੇ ਮੋਟੀ ਕੁੜੀ ਨਾਲ ਮੈਂ ਆਪਣੀ ਜ਼ਿੰਦਗੀ ਨਹੀਂ ਗੁਜ਼ਾਰ ਸਕਦਾ। ਮੇਰੀ ਮਾਂ ਨੇ ਰਿਸ਼ਤੇਦਾਰਾਂ ਦੀ ਮਿਲਣੀ ਕਰਵਾਈ, ਪਰ ਮੈਂ ਸੋਚ ਲਿਆ ਸੀ ਕਿ ਭਾਵੇਂ ਕਿੰਨਾ ਵੀ ਦਹੇਜ ਦੇਣ, ਪਰ ਮੈਂ ਇਸ ਕੁੜੀ ਨੂੰ ਆਪਣਾ ਨਹੀਂ ਬਣਾਵਾਂਗਾ। ਵਿਦਾ ਹੋ ਕੇ ਜਦੋਂ ਅਸੀਂ ਘਰ ਆਏ ਤਾਂ ਮੇਰੀ ਭਾਬੀ ਕੁੜੀ ਨੂੰ ਮੇਰੇ ਕਮਰੇ ਵਿੱਚ ਛੱਡ ਗਈ। ਮੇਰੀ ਮਾਂ ਨੇ ਕਿਹਾ ਕਿ ਮੈਂ ਤਾਂ ਬਹੁਤ ਥੱਕ ਗਈ ਹਾਂ, ਬਹੁਤ ਹੀ ਵਧੀਆ ਸੇਵਾ ਕੀਤੀ। ਸਾਰੇ ਵਾਰ-ਵਾਰ ਤਾਰੀਫਾਂ ਕਰ ਰਹੇ ਸੀ, ਪਰ ਮੈਂ ਉੱਥੇ ਬੈਠਾ ਰਿਹਾ। ਮੇਰੀ ਮਾਂ ਨੇ ਮੈਨੂੰ ਗੁੱਸੇ ਵਿੱਚ ਵੇਖਿਆ ਤੇ ਕਹਿਣ ਲੱਗੀ ਕਿ ਤੂੰ ਇੱਥੇ ਬੈਠਾ ਕੀ ਕਰਦਾ, ਤੇਰੀ ਘਰਵਾਲੀ ਤੈਨੂੰ ਉਡੀਕ ਰਹੀ ਹੋਣੀ।
ਮੈਂ ਆਪਣੀ ਮਾਂ ਨੂੰ ਗੁੱਸੇ ਵਿੱਚ ਕਿਹਾ ਕਿ ਘਰਵਾਲੀ ਇੱਦਾਂ ਦੀ ਹੁੰਦੀ ਹੈ? ਕਿਸ ਐਂਗਲ ਤੋਂ ਤੁਹਾਨੂੰ ਲੱਗਦਾ ਕਿ ਉਹ ਕੁੜੀ ਹੈ? ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਮੈਨੂੰ ਮੋਟੀਆਂ ਕੁੜੀਆਂ ਬਿਲਕੁਲ ਪਸੰਦ ਨਹੀਂ। ਮੇਰੀ ਗੱਲ ਸੁਣ ਕੇ ਮਾਂ ਨੇ ਕਿਹਾ, ਮੋਟੀ ਕਿੱਥੇ ਹੈ, ਗੋਲ ਮਟੋਲ ਜਿਹੀ ਹੈ। ਮੇਰੀ ਮਾਂ ਕਹਿਣ ਲੱਗੀ ਕਿ ਤੇਰੇ ਲਈ ਕਿਹੜਾ ਪਰੀ ਉਡੀਕ ਕਰ ਰਹੀ ਸੀ, ਉਹ ਬਹੁਤ ਹੀ ਸੋਹਣੀ ਹੈ। ਪਰ ਇੰਨੀ ਮੋਟੀ ਕੁੜੀ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਮਾਂ ਨੂੰ ਕਿਹਾ ਕਿ ਮੈਂ ਉਸ ਕੁੜੀ ਨੂੰ ਘਰਵਾਲੀ ਦਾ ਹੱਕ ਨਹੀਂ ਦੇਵਾਂਗਾ ਤੇ ਨਾ ਹੀ ਮੈਂ ਕਮਰੇ ਵਿੱਚ ਜਾਵਾਂਗਾ ਤੇ ਨਾ ਹੀ ਉਸ ਨੂੰ ਆਪਣਾ ਬਣਾਵਾਂਗਾ। ਤੁਹਾਡੀ ਪਸੰਦ ਹੈ, ਤੁਸੀਂ ਸੰਭਾਲੋ। ਮੇਰਾ ਪਿਓ ਮੇਰੇ ਵੱਲ ਚੁੱਪ ਕਰਕੇ ਵੇਖ ਰਿਹਾ ਸੀ ਤੇ ਮੈਨੂੰ ਗੁੱਸੇ ਵਿੱਚ ਕਹਿਣ ਲੱਗਾ, ਬਕਵਾਸ ਬੰਦ ਕਰ ਦੇ। ਮੈਂ ਆਪਣੇ ਪਿਓ ਨੂੰ ਕਿਹਾ ਕਿ ਮੈਂ ਪਹਿਲਾਂ ਹੀ ਕਿਹਾ ਸੀ ਮੈਂ ਮੋਟੀ ਕੁੜੀ ਨਾਲ ਵਿਆਹ ਨਹੀਂ ਕਰਾਉਣਾ, ਫਿਰ ਮੇਰਾ ਮੋਟੀ ਕੁੜੀ ਨਾਲ ਵਿਆਹ ਕਿਉਂ ਕੀਤਾ ਗਿਆ? ਮੇਰਾ ਪਿਓ ਮੈਨੂੰ ਗੁੱਸੇ ਵਿੱਚ ਵੇਖ ਰਿਹਾ ਸੀ। ਮੈਂ ਉਸ ਤੋਂ ਡਰ ਗਿਆ ਤੇ ਚੁੱਪ ਹੋ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਉਹ ਮੈਨੂੰ ਬੈੱਡ 'ਤੇ ਬੈਠੀ ਉਡੀਕ ਰਹੀ ਸੀ। ਉਸ ਨੂੰ ਵੇਖ ਕੇ ਤਾਂ ਮੇਰਾ ਸਾਰਾ ਮੂਡ ਹੀ ਖਰਾਬ ਹੋ ਗਿਆ। ਦਿਲ ਤਾਂ ਕਰ ਰਿਹਾ ਸੀ ਉਸ ਨੂੰ ਕਮਰੇ ਵਿੱਚੋਂ ਬਾਹਰ ਕੱਢ ਦੇਵਾਂ ਤੇ ਉਸ ਨੂੰ ਕਹਾਂ ਕਿ ਉਹ ਮੇਰੇ ਲਾਇਕ ਨਹੀਂ। ਪਰ ਫਿਰ ਮੈਂ ਆਪਣੇ ਪਿਓ ਦੀਆਂ ਗੱਲਾਂ ਯਾਦ ਕਰ ਰਿਹਾ ਸੀ ਤੇ ਮੈਂ ਸਮਝ ਗਿਆ ਸੀ ਕਿ ਸਾਰਾ ਖੇਲ ਪੈਸਿਆਂ ਦਾ ਹੈ। ਦਹੇਜ ਕਰਕੇ ਮੇਰੇ ਪਰਿਵਾਰ ਨੇ ਇਹ ਸਭ ਕੁਝ ਕੀਤਾ। ਇਸ ਕੁੜੀ ਦੀ ਮਾਂ ਨੇ ਜੋ ਇੰਨਾ ਦਹੇਜ ਦਿੱਤਾ, ਇੰਨੇ ਗਹਿਣੇ ਪਾਏ, ਮੇਰਾ ਪਰਿਵਾਰ ਉਸ ਦੇ ਨੀਚੇ ਦਬ ਰਿਹਾ ਹੈ। ਪਰ ਮੇਰੇ ਲਈ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਸੀ। ਮੈਂ ਉਸ ਦੇ ਸਾਹਮਣੇ ਬੈਠ ਗਿਆ ਤੇ ਉਹ ਮੈਨੂੰ ਵੇਖ ਕੇ ਮੁਸਕਰਾ ਰਹੀ ਸੀ। ਸ਼ਾਇਦ ਮੈਨੂੰ ਹੀ ਉਡੀਕ ਰਹੀ ਸੀ ਕਿ ਮੈਂ ਉਸ ਦੀ ਤਾਰੀਫ਼ ਕਰਾਂਗਾ, ਪਰ ਇਹ ਕੁੜੀ ਉਹ ਨਹੀਂ ਸੀ। ਮੈਨੂੰ ਹੁਣ ਸਮਝ ਆ ਗਈ ਸੀ ਕਿ ਜਿਹੜੀ ਕੁੜੀ ਫੋਟੋ ਵਿੱਚ ਸੀ, ਮੇਰੀ ਭਾਬੀ ਨੇ ਵਿਖਾਈ ਸੀ, ਇਹ ਬਿਲਕੁਲ ਨਹੀਂ ਲੱਗ ਰਹੀ ਸੀ। ਮੈਂ ਉਸ ਨੂੰ ਵੇਖ ਕੇ ਕਿਹਾ ਕਿ ਮੇਰੇ ਸਿਰ ਵਿੱਚ ਦਰਦ ਹੋ ਰਿਹਾ ਹੈ ਤੇ ਮੈਨੂੰ ਨੀਂਦ ਵੀ ਆ ਰਹੀ ਹੈ, ਲੱਗਦਾ ਮੈਂ ਬਹੁਤ ਥੱਕ ਗਿਆ ਹਾਂ। ਇਹ ਕਹਿ ਕੇ ਮੈਂ ਆਪਣੇ ਕੱਪੜੇ ਚੁੱਕੇ ਤੇ ਬਾਥਰੂਮ ਵਿੱਚ ਜਾ ਕੇ ਚੇਂਜ ਕੀਤੇ ਅਤੇ ਉਸ ਤੋਂ ਬਾਅਦ ਮੈਂ ਆ ਕੇ ਬੈੱਡ ਉੱਤੇ ਲੰਮਾ ਪੈ ਗਿਆ ਸੀ, ਕਿਉਂਕਿ ਮੈਂ ਉਸ 'ਤੇ ਗੁੱਸਾ ਵੀ ਨਹੀਂ ਕਰ ਸਕਦਾ ਸੀ। ਉਸ ਨੇ ਕੁਝ ਨਾ ਕਿਹਾ, ਚੁੱਪ ਕਰਕੇ ਬੈਠੀ ਰਹੀ। ਪਤਾ ਨਹੀਂ ਕਿਉਂ ਮਾਂ-ਪਿਓ ਆਪਣੇ ਬੱਚੇ ਦੇ ਜਜ਼ਬਾਤਾਂ ਨਾਲ ਖੇਡਦੇ ਨੇ। ਉਹਨਾਂ ਨੇ ਮੇਰੇ ਬਾਰੇ ਵੀ ਸੋਚਣਾ ਸੀ। ਇਸ ਤੋਂ ਚੰਗਾ ਤਾਂ ਸੀ ਕਿ ਮੈਂ ਨੌਕਰੀ ਹੀ ਨਾ ਕਰਦਾ ਤੇ ਨਾ ਵਿਆਹ ਕਰਦਾ। ਜਦੋਂ ਮੈਨੂੰ ਵਧੀਆ ਨੌਕਰੀ ਮਿਲਦੀ ਤਾਂ ਸ਼ਾਇਦ ਮੈਨੂੰ ਕੁੜੀ ਵੀ ਵਧੀਆ ਮਿਲ ਜਾਂਦੀ, ਪਰ ਮੇਰੇ ਮਾਂ-ਪਿਓ ਨੇ ਦਹੇਜ ਦੇ ਲਾਲਚ ਵਿੱਚ ਇਹ ਸਭ ਕੁਝ ਕਰ ਦਿੱਤਾ ਸੀ। ਸ਼ਾਇਦ ਮੈਂ ਆਪਣੀ ਸਾਰੀ ਉਮਰ ਹੀ ਘੱਟ ਪੈਸੇ ਕਮਾਉਣੇ ਸੀ। ਉਸੇ ਹਿਸਾਬ ਵਿੱਚ ਮੈਨੂੰ ਇਹੋ ਜਿਹੀ ਕੁੜੀ ਮਿਲੀ ਜੋ ਮੇਰੀ ਜ਼ਿੰਦਗੀ ਵਿੱਚ ਆ ਗਈ ਸੀ। ਉਹ ਹਾਲੇ ਵੀ ਬੈੱਡ 'ਤੇ ਬੈਠੀ ਮੈਨੂੰ ਹੀ ਉਡੀਕ ਰਹੀ ਸੀ। ਸ਼ਾਇਦ ਉਸ ਨੂੰ ਮੇਰੇ ਵਰਤਾਅ ਦੀ ਉਮੀਦ ਨਹੀਂ ਸੀ ਕਿ ਮੈਂ ਉਸ ਨਾਲ ਇੱਦਾਂ ਦਾ ਵਰਤਾਅ ਕਰਾਂਗਾ ਜਿੱਦਾਂ ਮੈਂ ਉਸ ਨਾਲ ਗੱਲ ਕੀਤੀ। ਮੈਂ ਥੋੜ੍ਹੇ ਚਿਰ ਬਾਅਦ ਉਹ ਵੀ ਉੱਠ ਕੇ ਬਾਥਰੂਮ ਵਿੱਚ ਗਈ। ਮੇਰਾ ਮਨ ਬੜਾ ਉਦਾਸ ਸੀ। ਮੈਂ ਕਿੱਡੇ ਹੀ ਸੁਪਨੇ ਸਜਾਏ ਸੀ, ਜਿਨ੍ਹਾਂ ਵਿੱਚੋਂ ਕੋਈ ਵੀ ਪੂਰਾ ਨਹੀਂ ਹੋਇਆ ਸੀ। ਫਿਰ ਮੈਨੂੰ ਨੀਂਦ ਆ ਗਈ ਤੇ ਸਵੇਰੇ ਅੱਖ ਖੁੱਲ੍ਹੀ। ਮੈਂ ਸੁੱਤਾ ਪਿਆ ਸੀ ਅਤੇ ਮੈਂ ਜਦੋਂ ਉਸ ਨੂੰ ਜਗਾਇਆ, ਉਸ ਦੇ ਸਰੀਰ ਨੂੰ ਦੇਖ ਕੇ ਮੈਨੂੰ ਫੇਰ ਗੁੱਸਾ ਚੜ੍ਹ ਗਿਆ। ਮੈਂ ਕਮਰੇ 'ਚੋਂ ਬਾਹਰ ਜਾਣ ਤੋਂ ਪਹਿਲਾਂ ਉਸ ਨੂੰ ਕਿਹਾ ਕਿ ਤੂੰ ਤਿਆਰ ਹੋ ਕੇ ਬਾਹਰ ਆ ਜਾ, ਤੈਨੂੰ ਸਭ ਉਡੀਕ ਰਹੇ ਨੇ।
ਤੇ ਮੈਂ ਬਾਹਰ ਚਲਾ ਗਿਆ ਸੀ। ਜਦੋਂ ਮੈਂ ਉਸ ਨੂੰ ਕਿਹਾ ਕਿ ਕੱਲ੍ਹ ਰਾਤ ਦੀ ਗੱਲ ਕਿਸੇ ਨੂੰ ਦੱਸਣ ਦੀ ਕੋਈ ਲੋੜ ਨਹੀਂ, ਤਾਂ ਉਸ ਨੇ ਹਲਕਾ ਜਿਹਾ ਸਿਰ ਹਿਲਾ ਦਿੱਤਾ ਸੀ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਛੇਤੀ ਤੋਂ ਛੇਤੀ ਵਧੀਆ ਨੌਕਰੀ ਕਰਾਂਗਾ ਤੇ ਇਸ ਕੁੜੀ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦੇਵਾਂਗਾ। ਮੈਂ ਹਰ ਚੀਜ਼ ਨਾਲ ਸਮਝੌਤਾ ਕਰ ਸਕਦਾ ਸੀ, ਪਰ ਇੱਕ ਮੋਟੀ ਕੁੜੀ ਨਾਲ ਬਿਲਕੁਲ ਵੀ ਨਹੀਂ, ਕਿਉਂਕਿ ਮੈਨੂੰ ਮੋਟੀਆਂ ਕੁੜੀਆਂ ਬਿਲਕੁਲ ਵੀ ਪਸੰਦ ਨਹੀਂ ਸੀ। ਵਿਆਹ ਨੂੰ ਇੱਕ ਹਫ਼ਤਾ ਹੋ ਗਿਆ। ਮੇਰਾ ਤਾਂ ਉਸ ਨੂੰ ਹੱਥ ਲਾਉਣ ਦਾ ਮਨ ਵੀ ਨਹੀਂ ਕਰਦਾ ਸੀ, ਸਗੋਂ ਉਸ ਨੂੰ ਦੇਖਣ ਦਾ ਵੀ ਦਿਲ ਨਹੀਂ ਕਰਦਾ ਸੀ। ਉਸ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਤੋਂ ਕੀ ਚਾਹੁੰਦੇ ਹੋ? ਤੁਸੀਂ ਮੇਰੇ ਨਾਲ ਗੱਲ ਨਹੀਂ ਕਰਦੇ। ਮੈਂ ਜਾਣ-ਬੁੱਝ ਕੇ ਅਣਜਾਣ ਬਣ ਗਿਆ। ਉਹ ਕਹਿਣ ਲੱਗੀ, ਜਦੋਂ ਦਾ ਸਾਡਾ ਵਿਆਹ ਹੋਇਆ ਹੈ, ਤੁਸੀਂ ਮੇਰੇ ਤੋਂ ਦੂਰੀ ਬਣਾ ਕੇ ਰੱਖਦੇ ਹੋ। ਮੈਂ ਉਸ ਨੂੰ ਕਿਹਾ ਕਿ ਮੇਰੇ ਘਰਦਿਆਂ ਨੇ ਮੇਰੇ ਨਾਲ ਧੋਖਾ ਕੀਤਾ ਹੈ। ਮੈਂ ਮੋਬਾਈਲ ਉੱਤੇ ਜਿਸ ਫੋਟੋ ਨੂੰ ਵੇਖਿਆ ਸੀ, ਤੂੰ ਉਹ ਕੁੜੀ ਨਹੀਂ। ਮੈਂ ਉਸ ਨੂੰ ਕਿਹਾ ਕਿ ਤੂੰ ਆਪਣੀ ਫੋਟੋ ਫਿਲਟਰ ਲਾ ਕੇ ਮੇਰੀ ਭਾਬੀ ਨੂੰ ਭੇਜੀ। ਉਸ ਨੇ ਕਿਹਾ ਕਿ ਮੈਂ ਕੁਝ ਨਹੀਂ ਕੀਤਾ, ਮੈਂ ਜਿੱਦਾਂ ਦੀ ਹਾਂ ਉੱਦਾਂ ਦੀ ਹੀ ਫੋਟੋ ਮੈਂ ਤੁਹਾਡੀ ਭਾਬੀ ਨੂੰ ਭੇਜੀ ਸੀ। ਜੇ ਤੁਹਾਡੀ ਭਾਬੀ ਨੇ ਫਿਲਟਰ ਲਾਏ ਤਾਂ ਮੈਨੂੰ ਨਹੀਂ ਪਤਾ, ਪਰ ਮੈਂ ਕਿਸੇ ਨੂੰ ਝੂਠ ਨਹੀਂ ਬੋਲਿਆ ਤੇ ਨਾ ਹੀ ਮੈਂ ਕੋਈ ਹੋਰ ਫੋਟੋ ਦਿੱਤੀ ਸੀ। ਮੈਂ ਉਸ ਨੂੰ ਕਿਹਾ, ਪਰ ਮੈਂ ਤਾਂ ਉਸ ਕੁੜੀ ਦੇ ਸੁਪਨੇ ਵੇਖ ਰਿਹਾ ਸੀ। ਮੈਂ ਤੈਨੂੰ ਆਪਣਾ ਕਿੱਦਾਂ ਬਣਾ ਸਕਦਾਂ? ਤੂੰ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਤੇ ਮੈਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ। ਉਹ ਚੁੱਪ ਕਰਕੇ ਮੈਨੂੰ ਵੇਖਦੀ ਜਾ ਰਹੀ ਸੀ। ਮੈਂ ਉਸ ਨੂੰ ਕਿਹਾ ਤਾਂ ਉਸ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਪਹਿਲੇ ਹੀ ਦਿਨ ਕਿਉਂ ਨਹੀਂ ਦੱਸਿਆ ਕਿ ਮੈਂ ਤੁਹਾਨੂੰ ਪਸੰਦ ਨਹੀਂ। ਮੈਂ ਉਸ ਨੂੰ ਕਿਹਾ ਕਿ ਫੇਰ ਕੀ ਹੋ ਜਾਂਦਾ, ਤਾਂ ਕਹਿਣ ਲੱਗੀ, ਮੈਂ ਉਸੇ ਰਾਤ ਕਮਰੇ 'ਚੋਂ ਬਾਹਰ ਨਿਕਲ ਜਾਂਦੀ। ਤੁਹਾਡੇ ਪਰਿਵਾਰ ਨੂੰ ਪੁੱਛਦੀ ਕਿ ਉਹਨਾਂ ਨੇ ਇਹ ਸਭ ਕੁਝ ਕਿਉਂ ਕੀਤਾ, ਤੁਹਾਡੇ ਨਾਲ ਧੋਖਾ ਕਿਉਂ ਕੀਤਾ। ਮੈਂ ਆਪਣੇ ਘਰ ਚਲੀ ਜਾਂਦੀ, ਸਭ ਨੂੰ ਸੱਚ ਆ ਜਾਂਦਾ ਕਿ ਮੈਂ ਜਿੱਦਾਂ ਹੀ ਗਈ ਸੀ ਉੱਦਾਂ ਹੀ ਆ ਗਈ। ਪਰ ਵਿਆਹ ਨੂੰ ਅੱਠ ਦਿਨ ਬਾਅਦ ਤੁਸੀਂ ਮੈਨੂੰ ਇਹ ਸਭ ਕੁਝ ਕਹਿ ਰਹੇ ਹੋ। ਆਖਰ ਮੈਨੂੰ ਕੌਣ ਪਵਿੱਤਰ ਮੰਨੂਗਾ? ਦੁਨੀਆ ਵਿੱਚ ਸਭ ਲੋਕ ਮੇਰੇ 'ਤੇ ਹੀ ਉਂਗਲ ਚੁੱਕਣਗੇ। ਜੇ ਫਿਲਟਰ ਵਾਲੀ ਫੋਟੋ ਤੁਹਾਡੀ ਭਾਬੀ ਨੇ ਤੁਹਾਨੂੰ ਵਿਖਾਈ ਤਾਂ ਇਸ ਵਿੱਚ ਮੇਰਾ ਕੀ ਕਸੂਰ ਸੀ? ਮੈਂ ਤੁਹਾਡੇ ਨਾਲ ਧੋਖਾ ਨਹੀਂ ਕੀਤਾ ਤੇ ਨਾ ਹੀ ਕਿਸੇ ਨੂੰ ਝੂਠ ਬੋਲਿਆ। ਫਿਰ ਮੈਂ ਇਹ ਸਜ਼ਾ ਕਿਉਂ ਭੁਗਤਾਂ? ਮੈਂ ਉਹਨਾਂ ਕੁੜੀਆਂ ਵਿੱਚੋਂ ਨਹੀਂ ਜੋ ਚੁੱਪਚਾਪ ਦੁੱਖ ਸਹਿ ਲੈਂਦੀਆਂ ਨੇ ਤੇ ਸਾਰੀ ਜ਼ਿੰਦਗੀ ਰੋ-ਰੋ ਕੇ ਕੱਟਦੀਆਂ ਨੇ। ਇਹ ਕਹਿ ਕੇ ਉਹ ਕਮਰੇ 'ਚੋਂ ਬਾਹਰ ਜਾਣ ਲੱਗੀ। ਮੈਂ ਜਾਣਦਾ ਸੀ ਕਿ ਤਮਾਸ਼ਾ ਹੋਣ ਵਾਲਾ ਹੈ। ਮੈਂ ਉਸ ਨੂੰ ਕਿਹਾ ਕਿ ਮੇਰੀ ਗੱਲ ਸੁਣ, ਕਿਤੇ ਜਾਣ ਦੀ ਕੋਈ ਲੋੜ ਨਹੀਂ। ਪਰ ਉਹ ਕੁੜੀ ਬਹੁਤ ਤੇਜ਼ ਸੀ ਤੇ ਹਿੰਮਤ ਵਾਲੀ ਵੀ। ਮੈਂ ਉਸ ਦਾ ਹੱਥ ਫੜਿਆ ਤੇ ਉਸ ਨੂੰ ਕਿਹਾ ਕਿ ਮੈਨੂੰ ਕੁਝ ਸਮਾਂ ਦੇ, ਮੈਂ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਜੋ ਕੁਝ ਵੀ ਹੋਇਆ ਮੇਰੀ ਮਰਜ਼ੀ ਦੇ ਖਿਲਾਫ਼ ਸੀ, ਇਸ ਲਈ ਮੈਨੂੰ ਥੋੜ੍ਹਾ ਸਮਾਂ ਚਾਹੀਦਾ ਹੈ।
ਕਿਉਂਕਿ ਮੈਂ ਤਾਂ ਉਸ ਨੂੰ ਤਲਾਕ ਦੇਣਾ ਚਾਹੁੰਦਾ ਸੀ, ਹੋਰ ਮੈਂ ਕਰ ਵੀ ਕੀ ਕਰ ਸਕਦਾ ਸੀ। ਉਹ ਚੁੱਪ ਕਰ ਗਈ ਤੇ ਉਸ ਨੇ ਕਿਹਾ, ਇਹ ਮੇਰੀ ਜ਼ਿੰਦਗੀ ਦਾ ਸਵਾਲ ਹੈ, ਮੈਂ ਸਾਰੀ ਉਮਰ ਤੁਹਾਡੀ ਉਡੀਕ ਨਹੀਂ ਕਰ ਸਕਦੀ। ਤੁਸੀਂ ਮੇਰੇ ਬਾਰੇ ਕਦੋਂ ਸੋਚੋਗੇ ਤੇ ਕਦੋਂ ਸਮਝੌਤਾ ਕਰੋਗੇ? ਤੁਹਾਡਾ ਜੋ ਵੀ ਫੈਸਲਾ ਹੈ, ਮੈਨੂੰ ਛੇਤੀ ਤੋਂ ਛੇਤੀ ਦੱਸ ਦਿਓ ਤਾਂ ਕਿ ਮੈਂ ਆਪਣੀ ਜ਼ਿੰਦਗੀ ਦਾ ਫੈਸਲਾ ਕਰ ਸਕਾਂ। ਮੈਂ ਉਸ ਨੂੰ ਕੋਈ ਜਵਾਬ ਨਹੀਂ ਦਿੱਤਾ, ਬਸ ਇਹੀ ਕੋਸ਼ਿਸ਼ ਕਰਨ ਲੱਗਾ ਕਿ ਮੈਂ ਆਪਣੇ ਲਈ ਕੋਈ ਚੰਗੀ ਜਿਹੀ ਨੌਕਰੀ ਲੱਭ ਲਵਾਂ। ਕੁਝ ਦਿਨ ਬਾਅਦ ਉਸ ਨੇ ਬੈਂਕ ਜਾਣਾ ਸ਼ੁਰੂ ਕਰ ਦਿੱਤਾ ਸੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਮੈਨੂੰ ਇੱਕ ਵਧੀਆ ਕੰਪਨੀ ਵਿੱਚ ਚੰਗੀ ਨੌਕਰੀ ਮਿਲ ਗਈ ਤੇ ਮੇਰੀ ਤਨਖਾਹ ਵੀ ਬਹੁਤ ਵਧੀਆ ਸੀ। ਹੁਣ ਮੇਰਾ ਦਿਲ ਕਰਦਾ ਸੀ ਕਿ ਮੈਂ ਉਸ ਨੂੰ ਤਲਾਕ ਦੇ ਦੇਵਾਂ। ਸਾਰੇ ਪਰਿਵਾਰ ਨੇ ਕਿਹਾ ਕਿ ਜਦੋਂ ਦੀ ਤੇਰੀ ਘਰਵਾਲੀ ਆਈ ਹੈ, ਤੇਰੀ ਤਾਂ ਕਿਸਮਤ ਹੀ ਬਦਲ ਗਈ। ਪਰ ਮੈਨੂੰ ਬਹੁਤ ਦੁੱਖ ਹੁੰਦਾ ਤੇ ਸਾਰਾ ਮੂਡ ਖਰਾਬ ਹੋ ਜਾਂਦਾ। ਮੈਂ ਚੁੱਪ ਸੀ ਕਿਉਂਕਿ ਮੈਨੂੰ ਵਧੀਆ ਨੌਕਰੀ ਮਿਲ ਗਈ ਸੀ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਉਸ ਨੂੰ ਤਲਾਕ ਦੇ ਦਾਂਗਾ, ਪਰ ਉਹਨਾਂ ਦਿਨਾਂ ਵਿੱਚ ਮੇਰੇ ਪਿਓ ਦੀ ਹਾਲਤ ਬਹੁਤ ਖਰਾਬ ਹੋ ਗਈ। ਮੈਂ ਉਹਨਾਂ ਨੂੰ ਚਿੰਤਾ ਨਹੀਂ ਦੇਣਾ ਚਾਹੁੰਦਾ ਸੀ, ਕਿਉਂਕਿ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ ਸੀ ਅਤੇ ਡਾਕਟਰ ਨੇ ਉਹਨਾਂ ਨੂੰ ਚਿੰਤਾ ਕਰਨ ਤੋਂ ਮਨ੍ਹਾ ਕੀਤਾ ਸੀ। ਮੇਰੀ ਘਰਵਾਲੀ ਬਹੁਤ ਰੋ ਰਹੀ ਸੀ, ਪਰ ਮੈਨੂੰ ਉਸ ਤੋਂ ਕੋਈ ਮਤਲਬ ਨਹੀਂ ਸੀ ਅਤੇ ਨਾ ਹੀ ਉਸ ਦੀ ਕੋਈ ਪਰਵਾਹ ਸੀ। ਮੈਂ ਸੋਚ ਲਿਆ ਸੀ ਕਿ ਮੈਂ ਉਸ ਨੂੰ ਕਹਿ ਦਿੰਦਾ ਹਾਂ ਕਿ ਹੁਣ ਚਾਹੇ ਤੂੰ ਜੋ ਮਰਜ਼ੀ ਕਰ। ਮੈਂ ਉਸ ਤੋਂ ਤਲਾਕ ਬਾਰੇ ਸੋਚ ਲਿਆ ਸੀ, ਪਰ ਜਦੋਂ ਇਹ ਗੱਲ ਮੈਂ ਉਸ ਨੂੰ ਕਹੀ ਤਾਂ ਉਹ ਕਹਿਣ ਲੱਗੀ ਕਿ ਮੈਨੂੰ ਤਲਾਕ ਨਹੀਂ ਚਾਹੀਦਾ, ਮੇਰੇ ਪਿਓ ਦੀ ਹਾਲਤ ਸਹੀ ਨਹੀਂ ਤੇ ਉਹ ਸਦਮਾ ਬਰਦਾਸ਼ਤ ਨਹੀਂ ਕਰ ਸਕਦਾ, ਤੇ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਸੀ। ਪਰ ਮੈਨੂੰ ਕੋਈ ਪਰਵਾਹ ਨਹੀਂ ਸੀ, ਮੈਂ ਉਸ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਉਹਨਾਂ ਦਿਨਾਂ ਦੇ ਵਿੱਚ ਮੈਨੂੰ ਦਫ਼ਤਰ ਵਿੱਚ ਇੱਕ ਕੁੜੀ ਪਸੰਦ ਆ ਗਈ, ਜੋ ਕਿ ਬਹੁਤ ਹੀ ਸੋਹਣੀ ਸੀ, ਬਿਲਕੁਲ ਹੀ ਪਤਲੀ ਜਿਹੀ। ਸਾਡੀਆਂ ਗੱਲਾਂ ਹੁੰਦੀਆਂ। ਹੁਣ ਸਾਡੀਆਂ ਗੱਲਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ ਤੇ ਫਿਰ ਦੋਸਤੀ ਹੋਈ। ਹੁਣ ਮੈਂ ਸਾਰੀ ਰਾਤ ਉਸ ਨਾਲ ਗੱਲਾਂ ਕਰਦਾ ਤੇ ਆਪਣੇ ਕਮਰੇ ਵਿੱਚ ਬੈਠ ਕੇ ਹੀ ਕਰਦਾ। ਮੇਰੀ ਘਰਵਾਲੀ ਚੁੱਪਚਾਪ ਵੇਖਦੀ ਰਹਿੰਦੀ। ਇੱਕ ਦਿਨ ਉਸ ਨੇ ਮੈਨੂੰ ਕਿਹਾ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਮੇਰੇ ਹੁੰਦੇ ਹੋਏ ਕਿਸੇ ਗੈਰ ਕੁੜੀ ਨਾਲ ਗੱਲਾਂ ਕਰਦੇ ਹੋ। ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਨਾਲ ਰਹਿਣਾ ਹੀ ਨਹੀਂ ਚਾਹੁੰਦਾ, ਮੈਂ ਤੇਰੇ ਤੋਂ ਤਲਾਕ ਚਾਹੁੰਦਾ ਹਾਂ। ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਸ਼ੁਰੂ ਤੋਂ ਹੀ ਕਿਹਾ ਹੈ ਕਿ ਮੈਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਜੇ ਤੇਰਾ ਪਿਓ ਬਿਮਾਰ ਹੈ ਤਾਂ ਇਸ ਵਿੱਚ ਮੇਰਾ ਕੀ ਦੋਸ਼ ਹੈ? ਮੈਂ ਇੰਨੇ ਪੈਸੇ ਕਮਾ ਲੈਂਦਾ ਹਾਂ ਕਿ ਜੇ ਮੇਰੇ ਮਾਂ-ਪਿਓ ਮੇਰਾ ਸਾਥ ਛੱਡ ਵੀ ਦੇਣਗੇ ਤਾਂ ਵੀ ਮੈਂ ਕਿਰਾਏ ਦੇ ਘਰ ਵਿੱਚ ਰਹਿ ਸਕਦਾ ਤੇ ਦੂਜਾ ਵਿਆਹ ਕਰਵਾ ਸਕਦਾ। ਮੈਂ ਉਸ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ। ਉਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ ਤੇ ਰੋ ਰਹੀ ਸੀ। ਮੈਂ ਉਸ ਨੂੰ ਕਿਹਾ ਸੀ ਕਿ ਜੇ ਤੂੰ ਜਾਣਾ ਚਾਹੁੰਦੀ ਹੈ ਤਾਂ ਜਾ, ਇੱਦਾਂ ਹੀ ਕੁਝ ਮਹੀਨੇ ਬੀਤ ਗਏ ਸੀ। ਉੱਧਰ ਮੈਨੂੰ ਉਸ ਕੁੜੀ ਦੇ ਨਾਲ ਪਿਆਰ ਹੋ ਗਿਆ ਸੀ ਤੇ ਮੈਂ ਆਪਣੇ ਮਾਂ-ਪਿਓ ਤੋਂ ਵੀ ਅਲੱਗ ਹੋ ਗਿਆ ਤੇ ਦੂਜਾ ਵਿਆਹ ਕਰਨ ਦੀਆਂ ਤਿਆਰੀਆਂ ਕਰ ਰਿਹਾ ਸੀ। ਜਦੋਂ ਮਾਂ-ਪਿਓ ਨੂੰ ਕਿਹਾ ਤਾਂ ਉਹ ਭੜਕ ਗਏ। ਉਹਨਾਂ ਨੇ ਮੈਨੂੰ ਬਹੁਤ ਕੁਝ ਸੁਣਾਇਆ ਕਿ ਤੂੰ ਇੰਨੀ ਕੁ ਚੰਗੀ ਕੁੜੀ ਛੱਡ ਕੇ ਕਿਸੇ ਹੋਰ ਨਾਲ ਜਾ ਕੇ ਵਿਆਹ ਕਿੱਦਾਂ ਕਰ ਸਕਦਾ। ਮੇਰੇ ਮਾਂ-ਪਿਓ ਦੀ ਗੱਲ ਵਿੱਚ ਦਮ ਸੀ, ਪਰ ਮੈਂ ਆਪਣਾ ਘਰ ਛੱਡ ਦਿੱਤਾ ਤੇ ਉਸ ਕੁੜੀ ਦੇ ਨਾਲ ਵਿਆਹ ਕਰਵਾ ਲਿਆ ਸੀ। ਪਰ ਉਹ ਕੁੜੀ ਇੱਦਾਂ ਦੀ ਸੀ ਜਿੱਦਾਂ ਕੋਈ ਪਰੀ ਹੋਵੇ। ਹੁਣ ਸਾਡੀ ਜ਼ਿੰਦਗੀ ਨਿਕਲ ਰਹੀ ਸੀ। ਵਿਆਹ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਉਸ ਦਾ ਸੁਭਾਅ ਬਹੁਤ ਤੇਜ਼ ਸੀ। ਉਹ ਮੈਨੂੰ ਹਰ ਗੱਲ ਦੇ ਉੱਤੇ ਤਾਨੇ ਮਾਰਦੀ, ਨੀਚਾ ਵਿਖਾਉਂਦੀ, ਕਿਉਂਕਿ ਮੇਰਾ ਰੰਗ ਸਾਂਵਲਾ ਸੀ। ਮੇਰੀਆਂ ਹੀ ਕਮੀਆਂ ਮੈਨੂੰ ਗਿਣਵਾਉਂਦੀ। ਉਹ ਕਹਿੰਦੀ ਸੀ, ਤੂੰ ਬਿਲਕੁਲ ਵੀ ਸੋਹਣਾ ਨਹੀਂ, ਮੈਂ ਤੇਰੇ ਨਾਲ ਕਿਤੇ ਜਾ ਨਹੀਂ ਸਕਦੀ। ਮੇਰਾ ਜਲੂਸ ਨਿਕਲ ਜਾਂਦਾ। ਮੈਂ ਬਹੁਤ ਦੁਖੀ ਹੋ ਜਾਂਦਾ। ਉਸਨੇ ਕਿਹਾ ਕਿ ਮੈਂ ਤੇਰੇ ਪਿਆਰ ਵਿੱਚ ਅੰਨ੍ਹੀ ਹੋ ਗਈ ਸੀ ਜੋ ਮੈਂ ਤੇਰੇ ਨਾਲ ਵਿਆਹ ਕੀਤਾ, ਪਰ ਹੁਣ ਉਹ ਗੱਲ-ਗੱਲ ਉੱਤੇ ਮੈਨੂੰ ਤਾਨੇ ਹੀ ਮਾਰਦੀ ਤੇ ਮੇਰੇ ਨਾਲ ਰਹਿਣ ਨੂੰ ਤਿਆਰ ਨਹੀਂ ਸੀ। ਮੇਰੇ ਰੰਗ ਨੂੰ ਲੈ ਕੇ ਮੈਨੂੰ ਗੱਲਾਂ ਸੁਣਾਉਂਦੀ। ਮੈਂ ਚੁੱਪ ਕਰਕੇ ਸੁਣ ਲੈਂਦਾ। ਉਹ ਸਿਰਫ ਇਸ ਲਈ ਮੇਰੇ ਨਾਲ ਸੀ ਕਿਉਂਕਿ ਮੇਰੀ ਤਨਖਾਹ ਚੰਗੀ ਸੀ। ਅਚਾਨਕ ਇੱਕ ਦਿਨ ਮੇਰਾ ਐਕਸੀਡੈਂਟ ਹੋ ਗਿਆ ਤੇ ਮੈਂ ਬੁਰੀ ਤਰ੍ਹਾਂ ਹਸਪਤਾਲ ਦੇ ਵਿੱਚ ਬੇਹੋਸ਼ ਪਿਆ ਸੀ। ਡਾਕਟਰਾਂ ਨੂੰ ਮੇਰਾ ਪੈਰ ਕੱਟਣਾ ਪਿਆ। ਮੈਂ ਦਰਦ ਵਿੱਚ ਚੀਕ ਰਿਹਾ ਸੀ। ਜਦੋਂ ਹੋਸ਼ ਆਇਆ ਤਾਂ ਹਸਪਤਾਲ ਵਿੱਚ ਸੀ ਤੇ ਮੇਰਾ ਇੱਕ ਪੈਰ ਕੱਟ ਦਿੱਤਾ ਗਿਆ ਸੀ। ਇਹ ਦੁੱਖ ਮੇਰੇ ਲਈ ਬਹੁਤ ਵੱਡਾ ਸੀ। ਜਦੋਂ ਮੇਰੀ ਘਰਵਾਲੀ ਮੇਰੇ ਕੋਲ ਆਈ ਤਾਂ ਉਸਨੇ ਮੈਨੂੰ ਵੇਖ ਕੇ ਕਿਹਾ ਕਿ ਮੈਂ ਤੇਰੇ ਵਰਗੇ ਅਪਾਹਜ ਨਾਲ ਨਹੀਂ ਰਹਿ ਸਕਦੀ, ਇਸ ਲਈ ਤੂੰ ਮੈਨੂੰ ਛੱਡ ਦੇ ਤੇ ਆਪਣੇ ਘਰ ਚਲਾ ਜਾ। ਉਹ ਮੈਨੂੰ ਛੱਡ ਕੇ ਚਲੀ ਗਈ ਤੇ ਮੈਂ ਉਸ ਦੀਆਂ ਮਿੰਨਤਾਂ ਕਰ ਰਿਹਾ ਸੀ। ਹਸਪਤਾਲ ਵਿੱਚ ਮੇਰੇ ਮਾਂ-ਪਿਓ ਤੇ ਮੇਰੀ ਪਹਿਲੀ ਘਰਵਾਲੀ ਆਈ। ਮੇਰੀ ਘਰਵਾਲੀ ਮੈਨੂੰ ਵੇਖ ਕੇ ਲਗਾਤਾਰ ਰੋ ਰਹੀ ਸੀ ਕਿਉਂਕਿ ਮੈਂ ਆਪਣਾ ਇੱਕ ਪੈਰ ਖੋ ਦਿੱਤਾ ਸੀ। ਮੈਂ ਜਿਸ ਕੁੜੀ ਨਾਲ ਦੂਜਾ ਵਿਆਹ ਕੀਤਾ, ਮੈਂ ਉਸ ਦੀਆਂ ਮਿੰਨਤਾਂ ਕੀਤੀਆਂ, ਪਰ ਉਹ ਮੈਨੂੰ ਛੱਡ ਕੇ ਚਲੀ ਗਈ। ਮੈਂ ਹੁਣ ਇਕੱਲਾ ਹੀ ਰਹਿ ਗਿਆ ਸੀ। ਉਸ ਨੇ ਮੇਰੀ ਇੱਕ ਨਾ ਸੁਣੀ ਅਤੇ ਮੈਨੂੰ ਛੱਡ ਕੇ ਉੱਥੋਂ ਜਾ ਚੁੱਕੀ ਸੀ। ਪਰ ਮੇਰੀ ਪਹਿਲੀ ਘਰਵਾਲੀ ਨੇ ਮੇਰਾ ਪੂਰਾ ਸਾਥ ਦਿੱਤਾ। ਉਸ ਨੇ ਮੈਨੂੰ ਘਰ ਲਿਜਾ ਕੇ ਮੇਰੀ ਸੇਵਾ ਕੀਤੀ। ਮੇਰੇ ਮਾਂ-ਪਿਓ ਨੇ ਵੀ ਮੇਰਾ ਬਹੁਤ ਧਿਆਨ ਰੱਖਿਆ, ਦਿਨ ਰਾਤ ਮੇਰਾ ਸਾਥ ਦਿੱਤਾ। ਹੁਣ ਮੈਨੂੰ ਇਸ ਗੱਲ ਤੋਂ ਬੜੀ ਸ਼ਰਮ ਆਉਂਦੀ ਸੀ ਕਿ ਮੈਂ ਆਪਣੀ ਘਰਵਾਲੀ ਨਾਲ ਤੇ ਆਪਣੇ ਘਰਦਿਆਂ ਨਾਲ ਕਿੰਨਾ ਗਲਤ ਕੀਤਾ ਸੀ। ਉਸ ਨੇ ਮੇਰਾ ਜਿੰਨਾ ਸਾਥ ਦਿੱਤਾ, ਉਸ ਨੇ ਮੈਨੂੰ ਅਪਾਹਜ ਹੋਣ ਤੋਂ ਵੀ ਕੋਈ ਫਰਕ ਨਹੀਂ ਪੈ ਰਿਹਾ ਸੀ। ਉਹ ਇਸ ਹਾਲ ਵਿੱਚ ਵੀ ਮੈਨੂੰ ਆਪਣਾ ਬਣਾਉਣ ਲਈ ਤਿਆਰ ਸੀ। ਮੈਨੂੰ ਆਪਣੀ ਗਲਤੀ 'ਤੇ ਬਹੁਤ ਪਛਤਾਵਾ ਸੀ। ਮੈਂ ਉਸ ਤੋਂ ਬਹੁਤ ਵਾਰੀ ਮਾਫ਼ੀ ਮੰਗੀ, ਪਰ ਉਸ ਨੇ ਮੈਨੂੰ ਮਾਫ਼ ਨਹੀਂ ਕੀਤਾ। ਉਹ ਬਿਲਕੁਲ ਹੀ ਚੁੱਪ ਸੀ। ਉਸ ਨੇ ਕੁਝ ਨਾ ਕਿਹਾ, ਪਰ ਉਹ ਨਿਸਵਾਰਥ ਭਾਵਨਾ ਨਾਲ ਮੇਰਾ ਸਾਥ ਦੇ ਰਹੀ ਸੀ। ਦੋਸਤੋ, ਕਦੇ ਵੀ ਆਪਣੇ ਜੀਵਨ ਸਾਥੀ ਨਾਲ ਧੋਖਾ ਨਾ ਕਰੋ। ਜੇਕਰ ਤੁਸੀਂ ਉਸ ਨੂੰ ਧੋਖਾ ਦਿੰਦੇ ਹੋ, ਦੁਖੀ ਕਰਦੇ ਹੋ, ਤਾਂ ਪਰਮਾਤਮਾ ਤੁਹਾਨੂੰ ਖੁਸ਼ ਨਹੀਂ ਰਹਿਣ ਦਿੰਦਾ। ਇਸ ਲਈ ਹਮੇਸ਼ਾ ਆਪਣੇ ਜੀਵਨ ਸਾਥੀ ਦਾ ਸਾਥ ਦਿਓ ਤੇ ਕਦਰ ਕਰੋ। ਧੰਨਵਾਦ ਜੀ।